ਤੇ ਬੰਦੇ ਲਿਹਾਜ਼ ਨਹੀਂ ਕਰਦੇ। ਹਾਂ। ਹੁਣ ਕੋਈ ਬੀਬੀ ਨੂੰ ਚਪੇੜ ਮਾਰੇ ਤੇ ਆਂਹਦੀ ਆ ਮੈਂ ਤੁਰੀ ਜਾਂਦੀ। ਹਾਂ। ਕਮ ਆ ਕਮ ਈ ਪੁੱਤ, ਕਮ ਕਰਦਾ ਬੰਦਾ ਲਿੱਸਾ ਨਹੀਂ ਹੁੰਦਾ। ਕਮ ਕਰਦਾ ਨਹੀਂ ਬੰਦਾ ਮਰਦਾ। ਹੁਣ ਤੇ ਬੀਬੀਆਂ ਵਿਹਲੀਆਂ ਬੈਠੀਆਂ ਈ ਮਾਨ ਨਹੀਂ ਗੀਆਂ। ਕਿੱਧਰ ਗਈਆਂ ਬੇੜੀਆਂ, ਕਿੱਧਰ ਗਏ ਮਲਾਹ? ਹੁਣ ਤੇ ਨਾ ਕੋਈ ਰਹਿ ਗਏ ਕਮ ਕਰਨ ਵਾਲੇ ਤੇ ਨਾ ਹੁਣ ਤੇ ਬੀਬੀਆਂ ਅੰਦਰ ਬੈਠੀਆਂ ਪਕਾ ਕੇ ਖਾ ਲੈਣ ਇੰਨੀਆਂ ਵਾਧੂ। 40 ਵਰ੍ਹੇ ਅਸੀਂ ਕੱਢੇ ਆ ਦਰਾਣੀ ਜਠਾਣੀ ਨੇ ਸਾਰੇ ਪ੍ਰੇਮ ਨਾਲ।
ਇੱਕ ਇਕੱਠ 'ਚ?
ਇਕੱਠ 'ਚ।
40 ਵਰ੍ਹੇ?
40 ਵਰ੍ਹੇ ਅਸਾਂ ਕੱਢੇ ਨੇ, ਨਾ ਕਦੀ ਉਹਨੇ ਮਾੜੀ ਚੰਗੀ ਕੀਤੀ, ਨਾ ਕਦੀ ਮੈਂ ਕੀਤੀ। ਅੱਛਾ। ਤੇ 40 ਵਰ੍ਹੇ ਅਸੀਂ ਕੱਢੇ ਨੇ। ਸਾਰੇ ਪਰਿਵਾਰ ਨੂੰ ਖਵਾ ਕੇ ਫੇਰ ਰੋਟੀਆਂ ਖਾਣੀਆਂ। ਜੇ ਅਸੀਂ ਇੱਕ ਜਣੇ ਨੇ ਪਾਣੀ ਤੱਤਾ ਕਰ ਲਿਆ, ਸਾਰਿਆਂ ਨੂੰ ਨਵਾਉਣਾ ਐ। ਹਾਂ। ਪਾਣੀ ਧਰਨਾ ਸਾਰਿਆਂ ਲਈ। ਅੱਛਾ। ਜੇ ਅਸੀਂ ਫੁਲਕਾ ਪਕਾਉਣਾ ਤੇ ਸਾਰਿਆਂ ਨੂੰ ਖਵਾ ਕੇ, ਇੱਕ ਜਣੀ ਨੇ ਸਾਰਿਆਂ ਨੂੰ ਖਵਾ ਦੇਣਾ। ਤੇ ਖਵਾ ਕੇ ਤੇ ਫੇਰ ਅਸਾਂ ਖਾਣੀਆਂ। ਹਾਂ। ਜੇ ਸਾਡੇ ਨਰਮਾ ਨੁਰਮਾ ਅਸੀਂ ਚੁੱਕ ਕੇ ਲਿਆਉਣਾ, ਹਾਂ। ਨਾਲ ਆਪ ਲੱਗ ਪੈਣਾ, ਸਾਰੀਆਂ ਜਿੰਨੀਆਂ ਜਣੀਆਂ ਨੇ ਸਾਰੀਆਂ ਅੰਦਰ ਲੱਗ ਪੈਣਾ, ਹਾਂ। ਪੰਡਾਂ ਸੁੱਟ ਸੁੱਟ ਕੇ ਲਿਤੜੀ ਜਾਣਾ। ਹਾਂ। ਤੇ ਆਪ ਈ ਅਸਾਂ ਪੰਡਾਂ ਲਾਹੁਣੀਆਂ, ਆਪ ਈ ਅਸੀਂ ਅੰਦਰ ਲਿਤੜਨਾ। ਹਾਂ। ਸਾਰੀਆਂ ਜਣੀਆਂ ਨੇ, ਜਿੰਨੇ ਜੀ ਸਾਰੇ ਲੱਗ ਪੈਂਦੇ ਹੁੰਦੇ। ਇੱਕ ਜਣੀ ਨੇ ਉੱਤੋਂ ਆਹਰ ਕਰ ਲਿਆ, ਜੇ ਮੇਰੇ ਵਰਗੀ ਪਹਿਲਾਂ ਲੱਗ ਪਈ ਆ, ਉਹਨਾਂ ਪਿੱਛਾ ਨਹੀਂ ਵੇਖਿਆ, ਉਸੇ ਵੇਲੇ ਉਹ ਲੱਗ ਪਈਆਂ ਨਾਲ। ਫੇਰ ਪੰਜੇ ਛੇਏ ਨਨਾਣਾਂ ਵਿਆਹੀਆਂ ਇਕੱਠੇ ਘਰ 'ਚ।
ਨਹੀਂ ਤੇ ਜਦੋਂ ਚਰਖਾ ਕੱਤਣਾ।
ਤੇ ਚਰਖੇ ਕੱਤਣੇ, ਸੱਸ ਸਾਡੀ ਨੇ ਮਣ ਮਣ ਰੂੰ ਭੁਜਾ ਕੇ ਲਿਆਉਣਾ। ਤੇ ਛੇ ਸੱਤ ਜਣੀਆਂ ਹੁੰਦੀਆਂ ਸੀ, ਜਿਨ੍ਹਾਂ ਨੇ ਵਾਰੀ ਨਾਲ ਕੰਮ ਚੌਂਕੇ 'ਚ ਕਰ ਲੈਣਾ। ਜਿਨ੍ਹਾਂ ਚਰਖੇ ਡਾਹੁਣੇ, ਉਹਨਾਂ ਸਵੇਰੇ ਉੱਠ ਕੇ ਚਾਹ ਪੀ ਕੇ ਤੇ ਚਰਖਾ ਡਾਹ ਲੈਣਾ। ਅੱਛਾ। ਜੇ ਚਰਖੇ, ਤਿੰਨ ਚਰਖੇ ਸਾਡੇ ਚਲਾ ਅਲਾ ਈ, ਤਿੰਨ ਚਰਖੇ ਸਾਡੇ ਚੱਲਦੇ ਈ ਚੱਲਦੇ ਹੁੰਦੇ ਸੀ। ਅੱਛਾ। ਤੇ ਦੂਜੀਆਂ ਨੇ ਕਿਸੇ ਨੇ ਮੱਝਾਂ ਚੋ ਲਈਆਂ, ਜਿਨ੍ਹਾਂ ਦੀ ਮੱਝਾਂ ਦੀ ਵਾਰੀ ਉਹਨੇ ਮੱਝਾਂ ਚੋ ਲਈਆਂ, ਕੰਮ ਵੰਡੇ ਹੁੰਦੇ ਸੀ। ਹਾਂ। ਜਿਨ੍ਹਾਂ ਦੀ ਮੱਝਾਂ ਦੀ ਵਾਰੀ ਉਹਨਾਂ ਮੱਝਾਂ ਚੋ ਲਈਆਂ, ਜਿਨ੍ਹਾਂ ਰੋਟੀਆਂ ਪਕਾਉਣੀਆਂ ਉਹਨਾਂ ਰੋਟੀਆਂ ਪਕਾ ਲਈਆਂ। ਹਾਂ। ਰੋਟੀਆਂ ਈ ਦਰਾਣੀ ਜਠਾਣੀ ਇਕੱਠੀਆਂ ਈ ਲਾਉਂਦੀਆਂ ਹੁੰਦੀਆਂ ਸਾਂ। ਹਾਂ। ਸੁੱਖ ਨਾਲ ਪੂਰ ਬਥੇਰੇ ਲਾ ਰੋਟੀਆਂ ਪਰਾਤ ਆਟੇ ਦੀ ਲਾਉਣੀ, ਹਾਂ। ਤੇ ਇਕੱਠੀਆਂ ਨੇ ਲਾ ਕੇ ਤੇ ਫੇਰ ਅਸੀਂ ਬਹਿਣਾ। ਅੱਛਾ। ਤੇ ਚਰਖੇ ਕੱਤਣੇ, ਚਰਖੇ ਕੱਤ ਕਤਾ ਕੇ ਫੇਰ ਦਰੀਆਂ ਉਣਨੀਆਂ, ਹਾਂ। ਸੂਤ ਬਣਾ ਕੇ ਦਰੀਆਂ ਉਣਨੀਆਂ। ਹਾਂ। ਦਰੀਆਂ ਉਣ ਉਣਾ ਕੇ ਫੇਰ ਸੱਸ ਮੇਰੀ ਨੇ ਖੇਸ ਇੱਥੇ ਪਿੰਡ 'ਚ ਜੁਲਾਹਾ ਹੁੰਦਾ ਸੀ, ਉਹਨੂੰ ਖੇਸ ਉਣਨੇ ਦੇ ਦੇਣੇ। ਹਾਂ। ਵਾਧੂ ਖੇਸ ਉਣਾ ਉਣਾ ਕੇ ਤਹਿਆਂ ਲਾ ਲਾ ਰੱਖੀ ਜਾਣੇ।
ਤੇ ਉਹ ਜਿਹੜੇ ਪੂਣੀਆਂ ਬਣਾਉਣੀਆਂ, ਗਲੋਟੇ।
ਪੂਣੀਆਂ ਪੁੱਤ ਲਿਆ ਕੇ ਤੀਲਾ ਉਹਦੇ ਨਾਲ ਵੱਟਦੇ ਹੁੰਦੇ ਸਾਂ। ਹਾਂ। ਉਹ ਵੱਟ ਵੱਟ ਕੇ ਤੇ ਘਰ ਬਣਾ ਬਣਾ ਥਈਆਂ, ਹਾਂ। ਉਹਨਾਂ ਟੋਕਰੇ ਭਰ ਲੈਂਦੇ ਸਾਂ। ਹਾਂ। ਟੋਕਰੇ ਭਰ ਕੇ ਫੇਰ ਰੱਖ ਲੈਂਦੇ ਹੁੰਦੇ ਸੀ। ਜਿੱਦਣ ਜਦੋਂ ਚਰਖਾ ਡਾਹੁਣਾ, ਇੱਕ ਐਡੀ ਕੁ ਬਣਾਈ ਹੁੰਦੀ ਸੀ। ਹਾਂ। ਉਹ ਲਿਆ ਕੇ ਤੇ ਛਿੱਕੂ 'ਚ ਰੱਖ ਕੇ ਬਹਿ ਜਾਣਾ। ਹਾਂ। ਅੱਜ ਤਕਾਲਾਂ ਨੂੰ ਫਲਾਣੀਏ ਤੂੰ ਕਨਾ ਕੱਤਣਾ, ਤੂੰ ਕਿੰਨਾ ਕੱਤਣਾ। ਹਾਂ। ਕਿਸੇ ਨੇ ਅੱਧਾ ਕਿੱਲੋ ਕੱਤ ਲੈਣਾ, ਕਿਸੇ ਨੇ ਪਾਈਆ ਕੱਤ ਲੈਣਾ, ਕਿਸੇ ਨੇ ਅੱਧ ਪਾ ਕੱਤ ਲੈਣਾ। ਹਾਂ। ਉਹ ਅੱਡੋ ਅੱਡ ਛਿੱਕੂਆਂ ਦੇ ਵਿੱਚ ਰੱਖ ਲੈਣੀਆਂ ਛੱਲੀਆਂ, ਗਲੋਟੇ ਬਣਾ ਬਣਾ।
ਗਲੋਟੇ।
ਤੇ ਸਾਡੀ ਸੱਸ ਨੇ ਟੇਰੀ ਜਾਣੀਆਂ। ਹਾਂ। ਟੇਰ ਟੇਰ ਕੇ ਅੱਟੀਆਂ ਬਣਾ ਬਣਾ ਕੇ, ਹਾਂ। ਤੇ ਉਹਨੇ ਟੇਰ ਟੇਰ ਕੇ ਤੇ ਉਹਨੇ ਬਣਾ ਲੈਣੀਆਂ।
نال لمیاں جوڑ جوڑ کے اٹیاں بنائی جانیاں۔ ہاں۔ مڑ کے اوہ جلاہے نوں تلا دینا کھیس اوہنوں۔
تے ایہہ جلاہا کنے کو پیسے لیندا سی؟
پیسے اودوں تھوڑے پت لیندا سی۔ ہاں۔ اودوں مساں ای آ 10-20 روپئے کھیس دے لیندا ہووے۔ اچھا۔ زیادے نہیں سی ہوندے۔ ہاں۔ تے وادھو کھیس اوہنے اڈا لاؤنا توڑ چھیاں کھیساں دا۔ لما لاؤندے ہوندے سی۔ چھ کھیس لمے لا لینے، ست لا لینے۔ اوہ لما اڈا اوہناں لا کے ایتھے ساڈے پنڈ چ ای ہوندا ہوندا سی۔ ساڈے لاگے ای گھراں دے۔
تے ایہہ جیہڑے چرخے ہوندے سی، فیر داج دے وچ چرخے وی دیندے سی اودوں؟
چرخے وی ماں پیو دے دیندا ہوندا سی۔
داج چ؟
ہاں۔
اچھا۔
بڑی قیمت ہوندی سی، کوئی پچھدا سردا چرخا دیندا۔ چرخے بڑے سوہنے ایتھے مردسے بندے ہوندے سی۔
ایتھے؟
مردسے چرخے بندے ہوندے سی۔ بہت ودھیا شیشے لا لا بنے ہوندے سی۔ فیر جیہدے ماں پیو توں پج پینی، اوہنے چرخا وی دے دینا۔ جتھے نہ پج پینی، اوہنے آپ لے آؤنا۔ ایہہ گلاں ہوندیاں سی۔
تکلا ہوندا سی نا؟
تکلے نال ای پت چھلیاں بندیاں ہوندیاں سی۔ تکلا جدوں چرخے نوں پائی دیاں سی، فیر اوہ دوجیاں پائی دیاں سی، چڑیاں جیہیاں بنا بنا کے، اوہناں چ تکلا پائی دا سی۔ فیر تے مال پائی سی۔ مال پا کے فیر ای کتی دا ہوندا سی۔ ہن دیاں تاں پتا نہیں پت اوہ چرخے کی چیز نیں۔ ہن تے تکلے دا نہیں کسے نوں پتا۔ ہاں۔ ہیں، تے اوہ تکلے پا کے تے فیر ای کتی دا ہوندا سی۔ اوہ پونی پھڑ لینی تے پونی ایں لا لینی تے کتی جانا۔ اچھا۔ تے ہن تے کسے نوں پونی دا نہیں، گانہہ دے سمیں چ کسے نوں نہیں پتا پونی کی چیز ہوندی اے۔
تکلا، پونی، ہاں۔ ٹیرنی۔
ہاں، ٹیرنا، اوہ میری سس ٹیری جانا، گلوٹے بنا بنا جوڑی جانے۔ تے اوہ اپنا چل اوس طرح ای بنا کے جو لمے لمے جوڑ کے گلوٹے جیہے تلا دینے جلاہے نوں۔ ہاں۔ 2 کلو دا کھیس ہونا۔ تے چل مڑ کے وادھو کھیس اوہناں نوں دے دینے۔ فیر کھدر اُننا اوہناں۔ آہ جیہڑے لوکی جھگے سیوندے ہوندے سی کھدر دے۔
ایہہ وی اوہ گلوٹیاں والے وان توں ای بندا؟
ہاں، کھدر وی اوسے توں بندا۔ اچھا۔ اوہ کھیساں والا دوہرا تاندے ہوندے سی۔ ہاں۔ ٹیردے ہوندے سی۔ ہاں۔ تے جیہڑا ایہہ ہوندا سی نا، آہ کپڑا بناؤن والا، ہاں۔ ایہہ کاہرا ہوندا سی، چادراں کھدر دیاں ناؤنیاں، ایہہ کاہرا ٹیردے ہوندیاں سی۔ اچھا۔ ایہنوں کاہرا ٹیرنا۔ اچھا۔ ایہہ کاہرا تاندا آؤندا ہوندا سی۔ ایہہ جیہڑا چادراں چودراں والا۔
تے اک دریاں بناؤندیاں
تے سی۔ دریاں بناؤنیاں۔ ہاں۔ دریاں جیہڑیاں نیں تانا تن لیا۔ ہاں۔ تانا تن کے تے وچ آپدی مرضی دے جیہو جیہے مرضی پھل پائی جا۔ ہاں۔ پھل ویکھ لا، کول رکھ لینے آ جیویں پھل نیں۔
نہیں، اوہ جیہڑا دریاں دے وچ جیویں پھل بناؤندے سی، ہے نا؟ ہاں۔ جیویں آہ ایہدے چ، ایہہ تاں ہن چھاپے والے۔
آہو نا۔
پر اوہناں دی آپدی کاریگری
اوہ آپدے حساب نال پت پھل شوا پائی دے ہوندے سی، آپدے طریقے نال۔ جیویں آہ دری
فیر اوہ سوت جیہڑا رنگاؤندے کیویں سی؟
اسیں اوہ سوت لیا کے ਰਿੰਨ੍ਹ ਕੇ ਰੰਗ ਲੈਂਦੇ ਸਾਂ।
ਅੱਛਾ, ਘਰੇ?
ਅੱਡੋ ਅੱਡ ਜੇਹੜੀਆਂ ਬਣਾਈਆਂ ਹੁੰਦੀਆਂ ਨਾ, ਐਂ ਕਰਕੇ ਅੱਟੀਆਂ ਜਿਹੀਆਂ, ਹਾਂ। ਉਹ ਰੰਗ ਲੈਣੀਆਂ। ਹਾਂ। ਉਹ ਰੰਗ ਕੇ ਅੱਡੋ ਅੱਡ ਕੋਈ ਲਾਲ ਰੰਗ ਲਿਆ, ਕੋਈ ਗੁਲਾਬੀ ਰੰਗ ਲਿਆ, ਹਾਂ। ਚਿੱਟੀ ਭੋਂ ਪਾ ਲਈ ਤੇ ਰੰਗਦਾਰ ਵਿੱਚ ਫੁੱਲ ਪਾ ਲਏ। ਤੇ ਉਹ ਫੇਰ ਦਰੀਆਂ ਬਣਾਉਣੀਆਂ ਫੁੱਲ ਪਾ ਪਾ, ਕਈਆਂ ਭੈਣਾਂ ਨੇ ਆਣ ਕੇ ਵੇਖ ਕੇ ਨਮੂਨੇ ਖੜਿਆ ਕਰਨੇ ਫੇਰ। ਹਾਂ। ਹਾਂ, ਆਹ ਤੋਤਿਆਂ ਦੀ ਦਰੀ ਆ, ਹਾਂ। ਆਹ ਕਿਸ ਤਰ੍ਹਾਂ ਦੀ ਆ, ਫੁੱਲਾਂ ਵਾਲੀ ਆ, ਕਿਸ ਤਰ੍ਹਾਂ ਦੀ ਆ। ਹਾਂ। ਸਾਫ਼ ਚਿੱਟਾ ਰੰਗ ਇੱਕ ਰੱਖ ਲੈਣਾ, ਉਹਨੂੰ ਲਾਜਵਰ ਲਾ ਲੈਣਾ ਚਿੱਟੇ ਰੰਗ ਨੂੰ। ਅੱਛਾ। ਸੂਤ ਨੂੰ। ਹਾਂ। ਉਹ ਆਖਣਾ ਸੋਹਣੀ ਫੱਬੇਗੀ। ਹਾਂ। ਤੇ ਫੇਰ ਉਹ ਦਰੀਆਂ ਉਣਿਆ ਕਰਨੀਆਂ। ਤੇ ਫੇਰ ਵਧੀਆ ਈ ਉਹ ਸੋਹਣਾ ਏ।
ਇਹ ਫੇਰ ਦਰੀਆਂ ਤੋਂ ਬਾਅਦ ਚਾਦਰਾਂ ਕੱਢਣ ਵਾਲਾ ਆਇਆ ਜ਼ਮਾਨਾ ਕਿ ਚਾਦਰਾਂ ਵੀ ਫੇਰ ਉਦੋਂ?
ਚਾਦਰਾਂ ਵੀ ਉਦੋਂ ਈ ਪੁੱਤ ਕੱਢ ਦਿੰਦੇ ਸਾਂ। ਮੱਖੀ ਦਰੀਆਂ ਆਏ ਨਾ, 10 ਪੰਜ ਦਰੀਆਂ ਨਾਲ ਦੇ ਦੇਣੀਆਂ ਧੀ ਪੁੱਤ ਨੂੰ, ਤੇ ਨਾਲ 10 ਪੰਜ ਚਾਦਰਾਂ ਦੇ ਦੇਣੀਆਂ।
ਇਹ ਸਾਰਾ ਉਦੋਂ?
ਮੱਖੀ ਤੋਪੇ ਪਾ ਕੇ, ਪੋਲੇ ਤੋਪੇ ਪਾ ਕੇ ਚਾਦਰਾਂ ਕੱਢ ਲੈਣੀਆਂ। ਤੇ ਜਿਹੜੇ ਮੰਜੇ ਪੀੜ੍ਹੇ, ਪਲੰਗ ਪੀੜ੍ਹਾ ਦਿੰਦੇ ਸੀ, ਉਹ ਅਸੀਂ ਨਵਾਰ ਉਣਨੀ। ਨਵਾਰ ਉਣ ਕੇ, ਉਹ ਪਲੰਗ ਲਿਆ ਕੇ ਤੇ ਉਹ ਨਵਾਰ ਦਾ ਉਣ ਕੇ ਤੇ ਉਹ ਦੇਣਾ ਕੁੜੀਆਂ ਨੂੰ। ਹਾਂ।
ਨਵਾਰ ਵੀ ਘਰੇ ਈ ਬੁਣਦੇ ਸੀ?
ਨਵਾਰ ਅਸੀਂ ਆਪ ਈ ਉਣਦੀਆਂ ਹੁੰਦੀਆਂ ਸਾਂ। ਐਡੀ ਐਡੀ ਚੌੜੀ ਰੱਖ ਕੇ ਨਾ।
ਹਾਂ, ਹੁੰਦੀ ਸੀ।
ਹਾਂ, ਤੇ ਐਡੀ ਚੌੜੀ ਰੱਖ ਕੇ ਅਸੀਂ ਆਪ ਈ ਸਾਰੀਆਂ ਕੁੜੀਆਂ ਦੇ ਨਾ, ਹਾਂ। ਉਹ ਆਪ ਈ ਉਣਦੇ ਰਹੇ ਆਂ। ਅੱਛਾ। ਹਾਂ, ਤੇ ਉਹ ਜਿਹੜੇ ਪਿੰਨੇ ਬਣਾ ਲੈਣੇ, ਫੇਰ ਉਹਨੂੰ ਧੋ ਕੇ ਲਾਜਵਰ ਰੱਖ ਕੇ, ਹਾਂ। ਲਾ ਕੇ ਤੇ ਫੇਰ ਉਹ ਮੰਜੇ ਉਣਦੇ ਨੇ, ਆਪ ਈ ਮੰਜੇ ਉਣਨੇ। ਹਾਂ। ਹਾਂ, ਜਦੋਂ ਨਾ ਹਾਂ, ਮੰਜੇ ਵੱਡੇ ਹੁੰਦੇ ਸੀ, ਫੇਰ ਆਪ ਈ ਉਣਦੀਆਂ ਹੁੰਦੀਆਂ ਸੀ।
ਮੰਜੇ ਵੀ ਬਹੁਤ ਡਬਲ ਹੁੰਦੇ। ਮਤਲਬ ਇਹ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਆ।
ਬਹੁਤ ਕੇ।
ਹੁਣ ਤਾਂ ਕੱਲੀਆਂ ਸਾਡੇ ਘਰਾਂ ਦੇ ਵਿੱਚ ਰੋਟੀਆਂ ਤੇ ਸਬਜ਼ੀ ਆ।
ਨਾ ਵੀਰ ਜੀ, ਹੁਣ ਤੇ ਨਾ ਰੋਟੀਆਂ ਈ ਪਕਾ ਕੇ ਤੇ ਬੰਦੇ ਨੂੰ ਆਂਹਦੀਆਂ ਨੇ, "ਇੱਥੇ ਆਣ ਕੇ ਖਾ ਲਾ ਦੋ। ਮੈਂ ਫੜਾ ਨਹੀਂ ਸਕਦੀ।" ਹੁਣ ਤੇ ਇੱਥੋਂ ਸਹੀ ਸਮਾਂ ਆ ਗਿਆ ਏ। ਹਾਂ। ਤੇ ਅੱਗੇ 10 ਜੀਆਂ ਨੂੰ ਖਵਾ ਕੇ ਤੇ ਫੇਰ ਕੋਈ ਖਾਂਦਾ ਸੀ। ਹੁਣ ਕਿੱਥੇ? ਰੱਬ ਰੱਬ ਕਰ। ਇਹ ਕਲਯੁਗ ਦਾ ਪਹਰਾ ਏ। ਇਹ ਹੁਣ ਨਾ ਕੋਈ ਕਰਦਾ ਈ ਆ ਤੇ ਨਾ ਕੋਈ ਇੰਨਾ ਕੰਮ ਕਰਨਾ ਈ ਆ ਕਿਸੇ। ਤੇ ਅਸੀਂ ਤੇ ਅਜੇ ਵੀ ਨਾ, ਅਸੀਂ ਤੇ ਅਜੇ ਵੀ ਨਾ, ਵੇਖ ਅੱਗੇ ਤਿੰਨ ਤਿੰਨ ਵਾਰ ਖੇਤਾਂ 'ਚ ਰੋਟੀਆਂ ਲੈ ਕੇ ਜਾਂਦੀਆਂ ਸੀ ਬੀਬੀਆਂ, ਤੇ ਫੇਰ ਵੀ ਬੰਦੇ ਉੱਠ ਕੇ ਡੰਡਾ ਚੁੱਕ ਲੈਂਦੇ ਸੀ। ਅੱਛਾ। ਰਤੀ ਕੁ ਅੱਗਾ ਪਿੱਛਾ ਹੋ ਜਾਣਾ ਨਾ, ਹਾਂ। ਤੇ ਬੰਦੇ ਲਿਹਾਜ਼ ਨਹੀਂ ਕਰਦੇ। ਹਾਂ। ਹੁਣ ਕੋਈ ਬੀਬੀ ਨੂੰ ਚਪੇੜ ਮਾਰੇ ਤੇ ਆਂਹਦੀ ਆ ਮੈਂ ਤੁਰੀ ਜਾਂਦੀ। ਹਾਂ। ਹੈ ਕਿ ਨਹੀਂ? ਹੁਣ ਕੋਈ ਚਪੇੜ ਨਹੀਂ ਖਾਂਦੀ।
ਤੇ ਸੁਬਹ ਫੇਰ ਕਿੰਨੇ ਕੁ ਵਜੇ ਰੋਟੀਆਂ ਲੈ
ਰੋਟੀਆਂ ਆਖਣਾ 10 ਵਜੇ ਤੋਂ ਪਹਿਲਾਂ ਪਹਿਲਾਂ ਅੱਪੜ ਜਾਣ, ਨਾ ਗਈਆਂ ਤੇ ਉੱਥੇ ਫੇਰ ਅੱਛਾ। ਗਰਮ ਹੋਣਗੇ। ਹਾਂ। 10 ਵਜੇ ਤੋਂ ਪਹਿਲਾਂ ਪਹਿਲਾਂ ਰੋਟੀਆਂ ਚਲੀਆਂ ਜਾਣੀਆਂ, ਹਾਂ। ਟੋਕਰੀਆਂ ਸਿਰ ਤੇ ਰੱਖ ਲੈਣੀਆਂ, ਲੱਸੀਆਂ ਲੈ ਲੈਣੀਆਂ ਨਾਲ। ਹਾਂ। ਤੇ ਦਵਾ ਦਵ ਮੁੜ ਕੇ ਆਖਣਾ ਰੋਟੀਆਂ ਖਵਾ ਤੀਆਂ, ਦਵਾ ਦਵ ਮੁੜਦੀ ਚਾਹ ਅਜੇ 11 ਵਜੇ ਦੀ। ਹਾਂ। ਚਾਹ ਲੈ ਕੇ ਚਲੇ ਜਾਓ, ਫੇਰ 12 ਵਜੇ ਦੀਆਂ ਸੱਜਰੀਆਂ ਫੁਲਕੇ ਪੱਕ ਕੇ, ਹਾਂ। ਫੇਰ ਜਾਣੇ। ਹਾਂ। ਫੇਰ ਆਣ ਕੇ ਘਰੇ ਡੰਗਰ ਮਾਲ ਸਾਂਭਣਾ। ਹਾਂ। ਅਜੇ ਬੰਦਿਆਂ ਨੇ ਰੋਹਬ ਦਾ ਰੋਹਬ ਰੱਖਣਾ। ਹੁਣ ਨਹੀਂ ਕੋਈ ਪੁੱਤ ਰੋਹਬ ਚੱਲਦਾ। ਤੇ ਨਾ ਦੁਨੀਆ ਨੇ ਝੱਲਣਾ ਈ ਆ। ਘਰ ਵੀ ਫੇਰ ਈ ਬਣਦੇ ਹੁੰਦੇ ਸੀ।
پہلاں تاں لوک شاید رشتہ کرن لگے ایہہ وی نہیں ویہندے ہون گے وی یار ایہدے کولے کی آ۔
اودوں پت زباناں ہوندیاں سی۔ کوئی 5 روپئے دھر گیا نا، 5 روپئے دھر آیا تے اوہنے آکھنا ہن ایہہ نا آپدی زبان تے رہنا اے۔ ایہہ ہن جواب نہیں دینا، ایہہ کرنا ای کرنا۔ کوئی جو مرضی آکھی جے، بھکھا اے، غریب آ، کچھ آ، اوہنے آکھنا نا، میں ویاہنا ای ویاہنا اوتھے دھی پت نوں۔ ہن نہیں اوہ زمانہ ہیگا۔ ہن تے کڑیاں آپدی مرضی نال کراؤندیاں نیں، ماپیاں دی تے گل ای نہیں رہ گئی ہن۔
ہاں، اوہ تاں سماں ای بیت گیا۔
آہو، سماں ای بیت گیا۔ اگے جتھے ماں پیو تھک تھک دیندا سی، اوہ کم ہوندا سی، دوجا نہیں سی ہوندا۔
زبان کر لئی۔
ہاں، اوہو ای ہونا۔ تے ہن کڑیاں ای آکھ دیندیاں، ساڈے نہیں پسند۔ اودوں کڑیاں نہیں آکھ سکدیاں ہوندیاں، ماپیاں دے اگے بولنا ہن۔ ہیں، تے ہن تے رب بھلا ای بھلا۔
ہاں۔
ہن تے کاجو دا پت پہرا ای، ہن تے ਰੱਬ ਫਨਾ ਈ۔ ہن تے اک ਚੁੱਪ ਤੇ ਸੌ ਸੁੱਖ۔ ہن تے اوہدے دن لنگھدے پت جیہڑا چپ کر کے اندر وڑ کے آپدی روٹی کھا کے اندر پے جائے گا۔ کسے آئے دی سنے نہ گنے۔ واہگرو دا ناں لوے چپ کر کے تے آپدا ਟਾਈਮ ਪਾਸ کرے۔
سامان بُندیاں سی تسیں، اوہ ویچ وی دیندے سیگے گھراں چوں کہ نہیں؟
نہیں، نہیں، ویچدے نہیں سی ہوندے پت۔ نہ، ویچنے نہیں۔ اک آ آؤندا ہوندا سی ایتھوں ساڈے، پیارا سی اوہدا ناں، لکھے والے نوں۔ اوہ آؤندا ہوندا سی۔ اوہنے دریاں دے جانیاں نمونے لاہن نوں۔ تے دریاں توں اوہنے چادراں دے جانیاں۔ اچھا۔ آہ جیہڑے سٹ سُٹ ہوندے سی۔ تے فیر دریاں توں اوہ لے لئی جاندے سی۔ ہاں، ہور ویچنا نہیں، ویچی دے نہیں سی ہوندے۔
بس داج واسطے ای۔
آپدا ای داج بناؤنا۔ نہ توں سیانا، پنجاں چھیاں جنیاں دا داج بناؤنا تے اوہدے چ ویچنا کسے نے کی۔ پنج چادراں بنا، پنج دریاں بنا، پنج کھیس بنا۔
تے پینجے پنڈ لگے ہوندے سی پینجے، روں؟
پنڈ ایتھے ساڈے بوہے تے پینجا ہوندا سی۔ اچھا۔ ہاں، پینجا ایتھے ہوندا سی، ایتھے پنجا لیاؤندی ہوندی سس میری۔ ہاں۔ اسیں نہیں ہاں کدی گئے، اوہ پنجا کے لیا کے اوہنے گھرے دے دینا، گھرے ای کم کری جانا۔
اچھا، نہیں، ہاں، مطلب پینجے پنڈاں چ ہوندے سی۔
پنڈاں، ہاں، پینجا ایتھے ہوندا سی۔
جیہڑے روں پنجدے سی۔
ہاں، تے ایتھے ای کر لینا سارا آپدا۔
وڑیویں جیہڑے نکلدے اوہ پشوآں نوں۔
وڑیویں مجھاں نوں پا لینے، جیہڑی بوری نکلنی۔ ہاں۔ تے جیہڑا روں ہونا اوہ رضائیاں وی بھراؤنیاں تے آپدا کتنا بناؤنا وی۔ ہاں، تے ہن نال بی بی کوئی اک چھلی وی نہیں کت سکدی۔
نہیں، ہن پتا ای نہیں کسے نوں چرخا، ہاں، تکلا۔
اسیں تے ادھا ادھا کلو کت کے تے فیر کم وی کر۔
ادھا کلو کنے کو چر چ کت دیندیاں سی فیر؟
اوہ تے ویر بہہ کے تے منٹ چ چھلی بنا لئی دی سی۔ ہاں۔ کم وی کر لینا تے کت وی لینا۔
ایسے کر کے بیمار ہو جاندیاں پہلاں ای، ہے نا، وی بس کم نہ کرن کر کے شاید۔
نہیں، کم آ کم ای پت۔ کم کردا بندہ لسا نہیں ہوندا۔ کم کردا نہیں بندہ مردا۔ جے کوئی ہن بھلا ماڑا جیہا دکھ پیڑ دا وہم کر لا۔ وہم نہ توں کر۔ بندہ نہیں مردا جنا چر توں مہاراج دا حکم نہ ہووے۔
ਉਹ ਨੀਲੀ ਛੱਤ ਵਾ ਤੇ ਜਿੰਨਾ ਚਿਰ ਧਰਮਰਾਜ ਨੇ ਜਿੰਨਾ ਚਿਰ ਨਹੀਂ ਨਾ ਖੜਨਾ, ਉਹ ਤੇ ਇੱਕ ਪੱਤਾ ਨਹੀਂ ਝੂਲ ਸਕਦਾ। ਤੇ ਉਹੀ ਬਿਮਾਰੀਆਂ ਲਾ ਲਾ ਕੇ ਅੰਦਰ ਪਿਆ ਰਵੇਗਾ ਬੰਦਾ।
ਸੋਚੀ ਜਾਊਗਾ ਤਾਂ।
ਹਾਂ, ਜੇ ਸੋਚੇਗਾ ਨਾ, ਉਹ ਬਿਮਾਰੀਆਂ ਲਾ ਲਾ ਅੰਦਰ ਪਈ ਜੂ। ਤੇ ਦਵਾਈ ਖਾਈ ਜੂ।
ਬਸ।
ਤੇ ਬਿਮਾਰੀਆਂ ਲਾ ਲਾ ਅੰਦਰ ਪਈ ਜੂ। ਤੇ ਜੇ ਬੇਪਰਵਾਹੀ ਕਰਦੇ, ਤੇ ਫੇਰ ਨਾ ਕੋਈ ਦਵਾਈ ਤੇ ਨਾ ਕੋਈ ਦੁੱਖ ਈ। ਇਹ ਚਿੰਤਾ ਦਾ ਇਲਾਜ ਕੋਈ ਨਹੀਂ ਹੈਗਾ ਦੁਨੀਆ ਤੇ। ਤੇ ਦੇਣਾ ਤੇ ਰੱਬ ਨੇ ਆ। ਬੰਦਾ ਇਹ ਨਹੀਂ ਆਂਹਦਾ ਬੜਾ ਕੁਛ ਦਿੱਤਾ।
ਨਹੀਂ ਤੇ ਘਰਾਂ ਨੂੰ ਫੇਰ ਮਿੱਟੀ ਗਾਰੇ ਲਾਉਣੇ।
ਤੇ ਮਿੱਟੀਆਂ ਪੁੱਤ, ਕੰਧਾਂ ਲਿੰਬਣੀਆਂ, ਹਾਂ। ਘਾਣੀਆਂ ਆਪ ਮਾਰਨੀਆਂ।
ਬੁੜ੍ਹੀਆਂ ਨੇ?
ਹੋਰ, ਹਾਂ। ਘਾਣੀਆਂ ਮਾਰ ਕੇ ਤੇ ਛੱਤਾਂ ਲਿੰਬਣੀਆਂ। ਹਾਂ। ਕੰਧਾਂ ਲਿੰਬ ਲੁੰਬ ਕੇ, ਹਾਂ, ਉੱਤੋਂ ਦੀ ਗੇੜੀਆਂ ਫੇਰ ਕੇ ਫੇਰ ਬੂਟੇ ਪਾਉਣੇ। ਹਾਂ। ਆਖਣਾ ਵਿਆਹ ਧਰਿਆ ਕੁੜੀ ਦਾ। ਹਾਂ। ਫੇਰ ਪਤਾ ਲੱਗੇ ਵਿਆਹ ਵਾਲਾ ਘਰ ਆ। ਹਾਂ। ਤੇ 6 ਮਹੀਨੇ ਚੌਂਕੇ ਬਣਾਉਣੇ ਨਵੇਂ ਤੋਂ ਨਵੇਂ, ਤੇ ਬੀਬੀਆਂ ਨੇ ਇੱਕ ਦੂਜੀ ਨੇ ਵੇਖਣ ਆਉਣਾ।
ਕੰਧੋਲੀਆਂ।
ਹਾਂ। ਹਾਂ। ਫੇਰ ਬੀਬੀਆਂ ਨੇ ਵੇਖਣਾ, ਫਲਾਣੀ ਨੇ ਚੌਂਕਾ ਬਣਾਇਆ, ਮੈਂ ਵੀ ਉਹਦੇ ਵਰਗਾ ਬਣਾਵਾਂ। ਅੱਛਾ। ਹੁਣ ਤੇ ਬੀਬੀਆਂ ਵਿਹਲੀਆਂ ਬੈਠੀਆਂ ਈ, ਮਾਨ ਨਹੀਂ ਗਈਆਂ।
ਹੁਣ ਤਾਂ ਕੰਧੋਲੀਆਂ ਵੀ ਢਹਿ ਗਈਆਂ।
ਗਈਆਂ ਕੰਧੋਲੀਆਂ, ਕਿੱਧਰ ਗਈਆਂ ਬੇੜੀਆਂ, ਕਿੱਧਰ ਗਏ ਮਲਾਹ। ਹੁਣ ਤੇ ਨਾ ਕੋਈ ਰਹਿ ਗਏ ਕੰਮ ਕਰਨ ਵਾਲੇ ਤੇ ਨਾ ਹੁਣ ਤੇ ਬੀਬੀਆਂ ਅੰਦਰ ਬੈਠੀਆਂ ਪਕਾ ਕੇ ਖਾ ਲੈਣ, ਇੰਨੀਆਂ ਵਾਧੂ। ਹਾਂ, ਚਲੋ, ਸਤਿਨਾਮ ਵਾਹਿਗੁਰੂ।